First choice cloth house ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਓ ਜੀ, ਅੱਜ ਭੈਣ ਦੇ ਨਾ ਸੂਟ, U S A ਵਾਲੀ ਭੈਣ ਆ ਇੱਕ, ਉਹਨਾਂ ਦੇ ਸੂਟ ਸਟਿਚ ਹੋ ਕੇ ਜਾ ਰਹੇ ਸੀਗੇ ਤੇ ਮੈਂ ਸੋਚਿਆ ਤੁਹਾਨੂੰ ਦਿਖਾ ਦਾਂ, ਕਿਉਂਕਿ ਤੁਹਾਨੂੰ ਨਾ ਜਿਹੜੀਆਂ ਭੈਣਾਂ ਸਟਿਚ ਕਰਾਉਣੇ ਚਾਹੁੰਦੀਆਂ ਨੇ ਸੂਟ, ਉਹਨਾਂ ਨੂੰ ਥੋੜਾ ਆਈਡੀਆ ਮਿਲ ਜਾਂਦਾ ਡਿਜ਼ਾਈਨ ਦਾ। ਲਓ ਜੀ, ਪਹਿਲਾਂ ਦਿਖਾਉਣੀ ਆ ਮੈਂ ਤੁਹਾਨੂੰ ਇਹ ਭੈਣ ਦਾ ਕੋਡ ਸੈੱਟ ਆ। ਭੈਣ ਬਹੁਤ ਲੰਬੇ ਨੇ ਔਰ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਕੋਡ ਸੈੱਟ ਆ ਜਿਹੜਾ ਉਹ ਛੋਟਾ ਨਾ ਹੋਵੇ, ਸ਼ਰਟ ਲੰਬਾ ਹੋਵੇ, ਹਨਾ। ਆਹ ਲਓ ਜੀ, ਇਹ ਕਾਲਰ ਲੱਗੇ ਹੋਏ ਨੇ ਤੇ ਭੈਣ ਦੇ ਇਸ ਤਰ੍ਹਾਂ ਕਾਲਰ ਲਵਾਏ ਨੇ ਇਹਨਾਂ ਨੇ ਤੇ ਇਹ ਆਪਾਂ ਇਸ ਤਰ੍ਹਾਂ ਇਹਨੂੰ ਫੱਟੀ ਦਿੱਤੀ ਹੈ ਜੀ ਇੱਥੋਂ ਤੱਕ, ਠੀਕ ਹੈ ਜੀ। ਇਹ ਬਟਨ ਲੱਗੇ ਹੋਏ ਨੇ ਉੱਪਰ ਤੇ ਬਾਜੂ ਥੋੜੀਆਂ ਜਿਹੀਆਂ ਖੁੱਲੀਆਂ ਰੱਖੀਆਂ ਹੋਈਆਂ ਨੇ ਇਸ ਤਰ੍ਹਾਂ, ਠੀਕ ਹੈ। ਤੇ ਇਹ ਹੋਰ ਕੋਈ ਡਿਜ਼ਾਈਨਿੰਗ ਨਹੀਂ ਇਹਦੇ ਤੇ ਕੀਤੀ ਆਪਾਂ, ਸਿਰਫ ਕਾਲਰ ਸੈੱਟ ਬਣਾਇਆ ਹੈਗਾ। ਇਹ ਵਾਲੇ ਕਾਲਰ ਲੱਗੇ ਨੇ ਨਾਲ ਇਹਦੇ, ਇਹ ਵਾਲਾ ਉਹਨਾਂ ਦਾ ਪਲਾਜ਼ੋ ਹੈਗਾ। ਆ ਲਓ ਜੀ। ਤੇ ਇੱਕ ਨਾ ਉਹਨਾਂ ਨੇ ਇਹ ਵਾਲਾ ਦੁਪੱਟਾ ਕਿਹਾ ਸੀਗਾ ਮੈਨੂੰ ਕਿ ਇਹਦੇ ਨਾਲ ਕੋਈ ਦੁਪੱਟਾ ਲਾ ਦਿਓ। ਸੋ ਆਪਾਂ ਵੈਸੇ ਤਾਂ ਇਹਦੇ ਨਾਲ ਕੋਡ ਸੈੱਟ ਨਾਲ ਆਪਾਂ ਦੁਪੱਟਾ ਕੋਈ ਲੈਣਾ ਨਹੀਂ ਹੁੰਦਾ, ਚਲੋ ਫਿਰ ਵੀ ਅਸੀਂ ਨਾ ਇਹਦੇ ਨਾਲ, ਕਿਉਂਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਗੈਰਾ ਜਾਣਾ ਹੁੰਦਾ ਤੇ ਉਹਦੇ ਵਾਸਤੇ ਫਿਰ ਮੈਂ ਇਹ ਵਾਲਾ ਨੈੱਟ ਦਾ ਦੁਪੱਟਾ ਲਾਤਾ ਸੀਗਾ ਭੈਣ ਨੂੰ। ਆਹ ਲਓ, ਕਿਉਂਕਿ ਹਲਕਾ ਫੁਲਕਾ ਦੁਪੱਟਾ ਹੀ ਆਪਾਂ ਲੈਣਾ ਹੁੰਦਾ। ਆਹ ਵਾਲਾ ਸਿੱਧਾ ਪਾਸਾ ਮੈਨੂੰ ਲੱਗਦਾ ਇਹੀ ਹੈ। ਤੇ ਇਹਦੇ ਫਰਿੱਲ ਜੀ ਲੱਗੀ ਹੋਈ ਸੀ। ਕਈ ਵਾਰੀ ਆਪਾਂ ਉਹੀ ਗਲ 'ਚ ਪਾ ਲੈਂਦੇ ਆ ਜਾਂ ਸਿਰ ਤੇ ਲੈਣਾ ਹੋਵੇ ਤਾਂ ਹਲਕਾ ਸਟੋਲ ਵਾਂਗੂ ਵੀ ਲਿਆ ਜਾਂਦਾ, ਠੀਕ ਹੈ ਜੀ। ਸੋ ਇਹ ਆਪਾਂ ਭੈਣ ਨੂੰ ਨਾਲ ਦੁਪੱਟਾ ਲਾਤਾ। ਤੇ ਇੱਕ ਉਹਨਾਂ ਦੀ ਬੇਟੀ ਹੈ ਛੁਟਕੀ ਜੀ, ਚਾਰ ਕੁ ਸਾਲ ਦੀ ਉਹਨਾਂ ਦੀ ਬੇਟੀ ਹੈਗੀ ਹੈ ਇੱਕ, ਉਹਦੇ ਵਾਸਤੇ ਬਣਾਇਆ ਹੈਗਾ ਉਹਨਾਂ ਨੇ, ਨਾਲ ਦਾ ਹੀ ਬਣਵਾਇਆ। ਆ ਲਓ, ਛੋਟੂ ਜਿਹਾ, ਤੇ ਇਹਦੇ ਉਹਨਾਂ ਨੇ ਪੂਰੀ ਫੱਟੀ ਕੱਢਤੀ ਹੈ, ਠੀਕ ਹੈ।
ਮਾਵਾਂ ਧੀਆਂ ਨੇ।
ਆਹ ਬਟਨ ਵਗੈਰਾ ਉਦਾਂ ਹੀ ਦਿੱਤੇ ਹੋਏ ਨੇ ਜਿਸ ਤਰ੍ਹਾਂ ਪਹਿਲਾਂ ਭੈਣ ਦੇ ਦਿੱਤੇ ਹੋਏ ਸੀਗੇ, ਉਦਾਂ ਹੀ ਆ ਕਾਲਰ ਵਗੈਰਾ ਲੱਗੇ ਹੋਏ ਨੇ। ਤੇ ਉਹਨਾਂ ਦੀ ਛੁਟਕੀ ਬੇਟੀ ਵਾਸਤੇ ਹੈ ਇਹ। ਤੇ ਇਹ ਉਹਦਾ ਪਲਾਜ਼ੋ ਹੈ ਨਾਲ। ਛੋਟੇ ਬੱਚਿਆਂ ਦੇ ਕੱਪੜੇ ਤਾਂ ਵੈਸੇ ਵੀ ਬਾਹਲੇ ਸੋਹਣੇ ਲੱਗਦੇ ਹੁੰਦੇ ਨੇ। ਤੇ ਉਹਦੇ ਨਾਲ ਮੈਂ ਆਹ ਛੋਟੂ ਜਿਹਾ ਆਹ ਲਾਤਾ, ਸਟਾਲ ਲਾਤਾ।
ਆਹੋ।
ਲਓ ਜੀ, ਕਿਉਂਕਿ ਬੱਚੇ ਵੀ ਨਾਲ ਗੁਰਦੁਆਰਾ ਸਾਹਿਬ ਜਾਂਦੇ ਨੇ, ਹਾਂ, ਤੇ ਫਿਰ ਉਹ ਬੱਚੇ ਲੈ ਲੈਂਦੇ ਨੇ, ਕਿਉਂਕਿ ਦੁਪੱਟੇ ਤਾਂ ਬੱਚਿਆਂ ਤੋਂ ਸਾਂਭੇ ਨਹੀਂ ਜਾਂਦੇ।
ਨਾ ਗੁਰੂ ਘਰੇ ਨਾਲ ਜਾਂਦੀ ਲੈ ਜਾ ਕਰੋ।
ਤੇ ਬਲੈਕ ਕਲਰ ਦਾ ਆਪਾਂ ਇਹ ਲਾਤਾ ਭੈਣ ਦੇ ਬੇਟੀ ਦੇ ਕੋਟ ਸੈੱਟ ਦੇ ਨਾਲ, ਠੀਕ ਹੈ ਜੀ। ਤੇ ਇਹ ਆਪਣੇ ਤੋਂ ਹੀ ਭੈਣ ਨੇ ਬਾਏ ਕੀਤੇ ਸੀਗੇ ਸੂਟ। ਇਹ ਵਾਲਾ ਸੂਟ ਇਦਾਂ ਹੀ ਸੀਗਾ, ਵਰਕ ਵਗੈਰਾ ਇਹਦੇ ਤੇ ਪਹਿਲਾਂ ਹੀ ਹੋਇਆ ਹੋਇਆ ਸੀ, ਰੈਡੀਮੇਡ ਇਸ ਤਰ੍ਹਾਂ ਹੀ ਸੀਗੇ, ਆਪਾਂ ਦਿੱਤੇ ਆ ਭੈਣਾਂ ਨੂੰ ਸੂਟ ਇਹ। ਤੇ ਇਹਦੇ ਤੇ ਨਾ ਫਿਰ ਇਹ ਵਾਲੀ ਲੇਸ ਵਗੈਰਾ ਲਾਤੀ, ਡਿਜ਼ਾਈਨਿੰਗ ਇਸ ਤਰ੍ਹਾਂ ਕਰਤੀ, ਕਲਰਫੁਲ ਜੀ ਲੇਸ ਲਾਤੀ ਹੈ। ਤੇ ਬਾਕੀ ਇਹਦੇ ਤੇ ਐਂਕਰਿੰਗ ਕਰੀ ਹੋਈ ਹੈ, ਨੈਕ ਦੇ ਉੱਪਰ ਨਾ ਐਂਕਰਿੰਗ ਕਰੀ ਹੋਈ ਹੈ ਇਸ ਤਰ੍ਹਾਂ, ਠੀਕ ਹੈ। ਕਈ ਭੈਣਾਂ ਬਹੁਤ ਪਸੰਦ ਕਰਦੀਆਂ ਨੇ ਐਂਕਰਿੰਗ। ਤੇ ਇਹ ਬਾਜੂ ਦਾ ਡਿਜ਼ਾਈਨ ਆਹ ਵਾਲਾ ਹੈਗਾ ਸੀ ਪਹਿਲਾਂ, ਤੇ ਇਹ ਵਾਲਾ ਡਿਜ਼ਾਈਨ ਆਪਾਂ ਭੈਣ ਨੂੰ ਡਿਜ਼ਾਈਨ ਕਰਕੇ ਦਿੱਤਾ। ਆਹ ਵਾਲੀ ਚੀਜ਼ ਹੈ ਜਿਹੜੀ ਇਹ ਡਿਜ਼ਾਈਨ ਕਰਕੇ ਦਿੱਤੀ ਹੈ। ਆ ਐਂਕਰਿੰਗ ਕਰਤੀ ਇਹਦੇ ਤੇ, ਤੇ ਨਾਲ ਇਹਦੇ ਲੇਸ ਲੱਗ ਗਈ, ਤੇ ਇਹਦੇ ਨਾਲ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਇਹ ਸੂਟ। ਥੋੜੀ ਥੋੜੀ ਡਿਜ਼ਾਈਨਿੰਗ ਨਾਲ ਕੱਪੜੇ ਵਧੀਆ ਲੱਗਣ ਲੱਗ ਜਾਂਦੇ ਨੇ। ਤੇ ਇਹਦੇ ਤੇ ਆਲਰੇਡੀ ਹੈਗਾ ਸੀਗਾ ਵਰਕ, ਕੁਝ ਵੀ ਕਰਨ ਦੀ ਲੋੜ ਨਹੀਂ ਸੀ। ਤੇ ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਪਹਿਲਾਂ ਹੀ ਸੀਗਾ, ਠੀਕ ਹੈ ਜੀ।
ਲੈਸ ਤਾਂ ਵਿਖਾ ਦੇ ਦੁਪੱਟੇ ਦੀ।
ਨਹੀਂ, ਉਹ ਆਲਰੇਡੀ ਹੈਗੀ ਸੀ, ਇਹ ਪਹਿਲਾਂ ਹੀ ਹੈਗੀ ਸੀ।
ਅੱਛਾ।
ਤੇ ਇਹਦੇ ਬੈਕ ਸਾਈਡ ਤੇ ਵੀ ਵਰਕ ਸੀਗਾ ਇਹ ਸੂਟ ਦੇ, ਠੀਕ ਹੈ ਜੀ, ਅਗਲਾ ਦਿਖਾਉਣੀ ਆ। ਇਹਦੀ ਵੀਡੀਓ ਥੋੜੇ ਦਿਨ ਪਹਿਲਾਂ ਹੀ ਪਾਈ ਸੀ ਆਪਾਂ ਪ੍ਰਿੰਟਡ ਸੂਟਾਂ ਦੀ, ਠੀਕ ਹੈ। ਤੇ ਉਹ ਵਾਲਾ ਸੂਟ ਭੈਣ ਨੇ ਪਸੰਦ ਕਰਿਆ ਸੀ। ਸੋ ਆਪਾਂ ਐਕਚੁਅਲੀ ਨਾ ਜ਼ਿਆਦਾ ਭੈਣ ਨੇ ਮੇਰੇ ਤੇ ਛੱਡਿਆ ਹੋਇਆ ਸੀਗਾ ਕਿ ਤੁਸੀਂ ਆਪਣੀ ਪਸੰਦ ਦੀ ਸਟਿਚਿੰਗ ਕਰਾ ਦਿਓ, ਆਪਣੀ ਪਸੰਦ ਦੇ ਸੂਟ ਲੈ ਦਿਓ। ਸੋ ਜਿਹੜੇ ਜਿਹੜੇ ਆਪਾਂ ਨੂੰ ਪਸੰਦ ਆਈ ਗਏ, ਆਪਾਂ ਉਹ ਭੈਣ ਲਈ ਸੂਟ ਆ ਜਿਹੜੇ ਉਹ ਬੁੱਕ ਕਰੀ ਗਏ ਆ, ਠੀਕ ਹੈ ਜੀ। ਲਓ ਆਹ ਦੇਖੋ ਡਿਜ਼ਾਈਨਿੰਗ, ਇਹ ਸੂਟ ਦੇ ਨੀਚੇ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ, ਬਹੁਤ ਪਿਆਰਾ ਲੱਗਦਾ ਇਹ ਸੂਟ। ਫਿਰ ਬਾਜੂ ਤੇ ਵੀ ਉਦਾਂ ਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਤੇ ਬਾਜੂ ਅੱਗੋਂ ਖੁੱਲੀਆਂ ਰੱਖੀਆਂ ਹੋਈਆਂ ਨੇ, ਬਾਜੂ ਤੇ ਵੀ ਉਸ ਤਰ੍ਹਾਂ ਹੀ ਪੱਟੀ ਲਾ ਕੇ ਨਾਲ ਬਰੀਕ ਜੀ ਸੋਹਣੀ ਜੀ ਲੇਸ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਕਾਫੀ ਵਧੀਆ ਲੱਗਦਾ ਸੂਟ। ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਲਓ, ਇਹ ਆਪਾਂ ਆਈਡੀਆ ਖੁਦ ਹੀ ਦਿੱਤੇ ਸੀਗੇ, ਮੈਂ ਆਪਦੀ ਮਰਜ਼ੀ ਦਾ ਦੁਪੱਟਾ ਵਗੈਰਾ ਡਾਈ ਕਰਾਇਆ ਹੈਗਾ। ਇਹ ਬੰਬਰ ਦੇ ਵਿੱਚ ਦੁਪੱਟਾ ਹੈਗਾ ਜੀ। ਆ ਲਓ, ਆ ਲਓ ਜੀ, ਠੀਕ ਹੈ ਜੀ। ਤੇ ਇਹ ਵਾਲਾ ਜਿਹੜਾ ਹੈਗਾ ਲੇਸ ਦਿੱਤੀ ਹੋਈ ਹੈ ਇਹ ਨਾਲ। ਅਗਲਾ ਦੇਖੋ, ਅਗਲਾ ਸੂਟ ਵੀ ਬਹੁਤ ਪਿਆਰਾ ਹੈ, ਡਿਜ਼ਾਈਨਿੰਗ ਅੱਛੀ ਕਰੀ ਹੋਈ ਹੈ ਇਹਦੇ ਤੇ ਵੀ। ਲਓ ਜੀ, ਇਹਦੇ ਤੇ ਆਹ ਲੇਸਸ ਨੇ ਜਿਹੜੀਆਂ ਇਹਦੇ ਕਲੀਆਂ ਪਾਈਆਂ ਹੋਈਆਂ ਨੇ, ਨੇੜੇ ਕਰਕੇ ਦਿਖਾ ਦੇ ਵੀ ਲੇਸ। ਆਹ ਲੇਸ ਲਾਈ ਹੋਈ ਹੈ, ਇਹਦੀਆਂ ਕਲੀਆਂ ਪਾਈਆਂ ਹੋਈਆਂ ਨੇ, ਬਹੁਤ ਪਿਆਰੀ ਲੇਸ ਹੈ। ਔਰ ਨੈਕ ਦੇ ਉੱਪਰ ਨਾ ਆਹ ਬੀਡਸ ਦਿੱਤੇ ਹੋਏ ਨੇ, ਪੋਟਲੀ ਬਟਨ ਜਿਹਨੂੰ ਕਹਿ ਦਿੰਦੇ ਆਪਾਂ। ਆਹ ਨੈਕ ਦੀ ਡਿਜ਼ਾਈਨਿੰਗ ਕਰੀ ਹੋਈ ਹੈ ਬਹੁਤ ਸੋਹਣੀ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਬਾਜੂ ਤੇ ਲੇਸਸ ਲੱਗੀਆਂ ਹੋਈਆਂ ਨੇ। ਤੇ ਬਸ ਨੀਚੇ ਹੋਰ ਇਹਦੇ ਕੁਝ ਵੀ ਕਰਨ ਦੀ ਲੋੜ ਨਹੀਂ ਸੀ ਕਿਉਂਕਿ ਇਹਦੇ ਪਹਿਲਾਂ ਹੀ ਡਿਜ਼ਾਈਨਿੰਗ ਹੋ ਚੁੱਕੀ ਹੈ। ਇਹ ਹੈਗੀ ਸਲਵਾਰ, ਦੁਪੱਟਾ ਦੇਖੋ, ਦੁਪੱਟੇ ਨਾਲ ਤਾਂ ਸੂਟ ਹੋਰ ਵੀ ਬਹੁਤ ਖਿੜ ਜਾਂਦਾ। ਆ ਲਓ ਜੀ, ਇਹ ਲਓ, ਬਹੁਤ ਪਿਆਰਾ ਦੁਪੱਟਾ, ਇਸ ਤਰ੍ਹਾਂ ਦੀ ਟਾਈ ਐਂਡ ਡਾਈ ਹੈ। ਇਹ ਆਪਾਂ ਆਈਡੀਆਜ਼ ਦੇ ਕੇ ਆਉਣੇ ਹੁੰਦੇ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰ ਦਿਓ। ਤੇ ਆ ਲਓ ਜੀ, ਇਹ ਵਾਲੀ ਉਦਾਂ ਹੀ ਲੇਸ ਦਿੱਤੀ ਹੋਈ ਹੈ ਇਹਦੇ ਤੇ, ਬਹੁਤ ਪਿਆਰਾ ਸੂਟ ਹੈ। ਲਓ ਜੀ, ਨੈਕਸਟ ਇਹ ਵਾਲਾ ਸੀ ਜਿਹੜਾ ਇਹ ਆਪਾਂ ਵੀਡੀਓ 'ਚ ਦਿਖਾਏ ਸੀਗੇ ਤੇ ਹੁਣ ਆਪਣੇ ਕੋਲੇ ਖਤਮ ਹੋ ਚੁੱਕੇ ਨੇ, ਬਹੁਤ ਭੈਣਾਂ ਕੋਲ ਚਲੇ ਗਏ। ਆ ਲਓ ਜੀ, ਇਹਦਾ ਨੈਕ ਦੇਖੋ ਤੁਸੀਂ, ਬਹੁਤ ਸੋਹਣਾ ਜਿਹਾ ਨੈਕ ਬਣਾਇਆ ਹੋਇਆ ਆਪਾਂ। ਲਓ, ਠੀਕ ਹੈ। ਤੇ ਬਾਜੂ ਖੁੱਲੀ ਆ, ਉਹਦੇ ਨੀਚੇ ਇਹ ਪਾਈਪਿੰਗ ਲੱਗੀ ਹੋਈ ਹੈ, ਲੇਸ, ਪਾਈਪਿੰਗ ਨਹੀਂ ਲੇਸ ਦਿੱਤੀ ਹੋਈ ਹੈ, ਬਹੁਤ ਸੋਹਣੀ ਸੋਹਣੀ ਜੀ ਬਰੀਕ ਬਰੀਕ ਜੀ ਲੇਸ ਦਿੱਤੀ ਹੋਈ ਹੈ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦਿਖਾਉਣੀ ਹੈ ਜੀ, ਸਲਵਾਰ ਬਹੁਤ ਪਿਆਰੀ ਹੈ। ਆ ਲਓ, ਬਹੁਤ ਸੋਹਣਾ ਜਿਹਾ ਡਿਜ਼ਾਈਨ ਆ, ਬਟਨ ਦਿੱਤਾ ਹੋਇਆ ਇਸ ਤਰ੍ਹਾਂ, ਆ ਮੂਹਰੀ ਹੈ। ਇਹ ਮੈਂ ਖੁਦ ਮਤਲਬ ਕਿ ਆਈਡੀਆ ਦੇ ਕੇ ਆਈ ਸੀਗੀ ਕਿ ਇਸ ਤਰ੍ਹਾਂ ਦੀ ਸਲਵਾਰ ਬਣਾਉਣੀ ਆ। ਆਹ ਸਲਵਾਰ ਦੇ ਜਦੋਂ ਅੱਗੇ ਆਊਗਾ ਨਾ ਬਹੁਤ ਪਿਆਰਾ ਲੱਗਣਾ ਇਹ। ਤੇ ਉਹੀ ਸੂਟ ਹੁੰਦੇ ਨੇ ਜਿਨ੍ਹਾਂ ਦੀ ਰੂਹ ਨਿਕਲ ਜਾਂਦੀ ਹੈ ਜੀ ਜਦੋਂ ਇਹ ਸਟਿਚ ਹੁੰਦੇ ਨੇ। ਤੇ ਲਓ ਜੀ, ਇਹ ਦੁਪੱਟਾ ਆਲਰੇਡੀ ਸੂਟ ਦੇ ਨਾਲ ਸੀਗਾ। ਇੱਕ ਹਜ਼ਾਰ ਪੰਜਾਹ ਦੇ ਵਿੱਚ ਆਪਾਂ ਇਹ ਸੂਟ ਦਿੱਤੇ ਸੀਗੇ, ਲੇਸਸ ਵਗੈਰਾ ਲੱਗੀਆਂ ਹੋਈਆਂ ਸੀ ਦੁਪੱਟਿਆਂ ਨੂੰ ਪਹਿਲਾਂ ਹੀ, ਇਹਦਾ ਆਪਾਂ ਨੂੰ ਕੁਝ ਵੀ ਨਹੀਂ ਕਰਨਾ ਪਿਆ ਸੀ, ਠੀਕ ਹੈ। ਬਸ ਸਿਰਫ ਸਟਿਚਿੰਗ ਕਰਨੀ ਸੀ ਔਰ ਸਟਿਚਿੰਗ ਦੀ ਥੋੜੀ ਥੋੜੀ ਡਿਜ਼ਾਈਨਿੰਗ ਕਰਨੀ ਸੀ। ਆ ਲਓ, ਇਹਦੇ ਨਾਲ ਹੀ ਇੰਨੇ ਕੁ ਨਾਲ ਸੂਟ ਆ ਜਿਹੜੇ ਬਹੁਤ ਪਿਆਰੇ ਲੱਗਣ ਲੱਗ ਜਾਂਦੇ ਨੇ, ਠੀਕ ਹੈ ਜੀ।
ਲਓ ਜੀ, ਕੋਈ ਨਹੀਂ ਤਾਂ ਇਹ ਤਾਂ ਮਾਰ ਦਿੰਨੀ ਆ।
ਇੱਥੋਂ ਟਾਈਮ ਮਾਰਦੇ।
ਲਓ ਜੀ, ਇਹ ਸੀਗੇ ਆਪਣੇ ਕੁਛ ਕੁ ਸਟਿਚਿੰਗ ਸਟਾਈਲ। ਜਿਹੜੀਆਂ ਭੈਣਾਂ ਨੂੰ ਲੋੜ ਹੋਵੇ, ਕਿਸੇ ਨੇ ਵੀ ਸਟਿਚਿੰਗ ਵਗੈਰਾ ਕਰਾਉਣੀ ਹੋਵੇ ਤਾਂ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਜਿਹੜੀ ਪ੍ਰਾਈਸ ਹੁੰਦੀ ਹੈ ਉਹ ਬਹੁਤ ਘੱਟ ਤੋਂ ਘੱਟ ਪ੍ਰਾਈਸ ਹੈ ਆਪਣੀ, ਤੇ ਬਾਕੀ ਜਿੰਨੀ ਕੁ ਤੁਸੀਂ ਡਿਜ਼ਾਈਨਿੰਗ ਕਰਾਓਗੇ ਉਸ ਤਰ੍ਹਾਂ ਦੀ ਫਿਰ ਪ੍ਰਾਈਸ ਹੁੰਦੀ ਹੈ। ਠੀਕ ਹੈ ਜੀ, ਇਹ ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਚਲੋ ਠੀਕ ਹੈ ਜੀ, ਭੈਣ ਦਾ ਆਪਾਂ ਪਾਰਸਲ ਕਰ ਦਈਏ ਰੈਡੀ ਤੇ USA ਨੂੰ ਤੋਰ ਦਿੰਦੇ ਆ। ਭੈਣ ਬਹੁਤ ਵੇਟ ਕਰ ਰਹੇ ਨੇ ਔਰ ਉਹ ਵੀ ਦੇਖਣਗੇ, ਕਹਿੰਦੇ ਮੈਂ ਵੀਡੀਓ 'ਚ ਦੇਖੂੰਗੀ ਜ਼ਰੂਰ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੁਣ।